ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਜੈਮਲ ਦੇ ਘਰੋਂ ਪੰਜ ਐਨੀਮਲ ਵਿਕਰੀ ਵਾਲੇ ਆ ਜਿਹੜੇ ਵੀਡੀਓ ਦੇ ਵਿੱਚ ਕਵਰ ਕਰ ਦੇਣੇ ਆ। ਤਿੰਨ ਇਹ ਮੱਝਾਂ ਝੋਟੀਆਂ ਤੇ ਦੋ ਸੱਜਣੋ ਵਹਿੜਾਂ ਗਾਵਾਂ। ਤੇ ਸਾਰੇ ਪਸ਼ੂ ਇਹ ਨੋਟ ਕਰ ਲਿਓ ਵੀ ਭਾਊ ਦੇ ਘਰ ਦੇ ਆ, ਕੋਈ ਇਹ ਵਪਾਰ ਲਾਈਨ ਦੇ ਨਹੀਂਗੇ। ਇਹ ਵਹਿੜ 2 ਕੁ ਮਹੀਨਿਆਂ ਦੀ ਸੂਈ ਆ, ਬੱਚਾ ਹੈ ਨਹੀਂ, ਦੁੱਧ 14 ਕਿਲੋ, ਇਹਦਾ ਲੇਖਾ ਜੋਖਾ ਤੇ ਆ ਤਾਜੀ ਸੂਈ ਮਗਰ ਵੱਛਾ 24-25 ਕਿਲੋ ਤਿਆਰ ਦੁੱਧ ਵਾਲੀ। ਆ ਮਾਲ ਖੁੱਲਾ ਰਹਿੰਦਾ ਤੇ ਇਹਦੇ ਕਿੰਨੇ ਦਿਨ ਆ, ਇਹਦਾ ਲੇਖਾ ਜੋਖਾ। ਝੋਟੀ ਸੂਣ ਵਾਲੀ ਆ, ਪਹਿਲੇ ਸੂਏ ਬੜਾ ਸੋਹਣਾ ਥਣ ਥੁਣ ਗੁੱਲ ਕੱਢਿਆ ਕਰਮਾਂ ਵਾਲੀ ਨੇ। ਆਹ ਸੂਈ ਸਵਾਈ ਆ, ਬੜੀਆਂ ਸਫਾਈਆਂ ਸਫੂਈਆਂ ਲੱਗੀਆਂ ਕੱਟੀ ਨੂੰ। ਇਹਦਾ ਰੇਟ ਤੇ ਇੱਕ ਤੁਹਾਨੂੰ ਨੀਲੀ ਰਾਵੀ ਦੀ ਵੱਡੀ ਜਿਹੜੀ ਮੈਂਹ ਉਹ ਵੀ ਵਿਖਾਉਣੀ, ਬੜੀ ਸਾਫ ਸੁਥਰੀ ਝੋਟੀ ਆ, ਕਿੰਨਾ ਦੁੱਧ ਆ ਉਹ ਗੱਲਾਂ ਬਾਤਾਂ। ਤੇ ਇੱਕ ਆ ਸੱਜਣੋ ਕੋਠੇ ਜਿੱਡੀ ਨੀਲੀ ਰਾਵੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਕੁਲਦੀਪ ਸਿੰਘ ਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਭਾਊ ਜੈਮਲ ਆ ਹਨਾ?
ਹਾਂਜੀ ਹਾਂਜੀ।
ਤੇ ਆਪਣੇ ਪਸ਼ੂ ਘਰ ਦੇ?
ਆ ਘਰ ਦੇ ਆ ਸਾਰੇ ਜੀ।
ਹਨਾ?
ਹਾਂਜੀ ਹਾਂਜੀ।
ਕੋਈ ਵਪਾਰ ਦਾ ਤਾਂ ਨਹੀਂ?
ਨਹੀਂ ਨਹੀਂ, ਪਹਿਲਾਂ ਕਰਦੇ ਰਹੇ, ਹੁਣ ਨਹੀਂ। ਹੁਣ ਤਾਂ ਆਪਣੇ 50-60 ਹੋਰ ਵੀ ਆ, ਹੌਲੀ ਹੌਲੀ ਜਿਉਂ ਜਿਉਂ ਬੱਤਰ ਆਏ ਗਏ ਵੇਚੀ ਜਾਣੇ ਆ।
ਅੱਛਾ, ਘਟਾ ਦੇਣੇ ਆ।
ਹਾਂਜੀ ਹਾਂਜੀ, ਹਾਂ, ਘਟਾ ਦੇਣੇ ਆ।
ਤੇ ਐਡਰੈਸ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ। ਮੋਬਾਈਲ ਨੰਬਰ ਆਹੀ ਲਾ ਦਈਏ ਸਕਰੀਨ ਤੇ?
98723 ਤੇ 20785।
ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ, ਇਹ ਤੇ WhatsApp ਚੱਲਦਾ ਜੀ।
ਓਕੇ। ਤੇ ਭਾਊ ਜੈਮਲ, ਜੇ ਇਹਦੀ ਗੱਲ ਕਰੀਏ ਤਾਂ ਝੋਟੀ ਸੂਆ ਕਿਹੜਾ?
ਹਾਂਜੀ। ਇਹ ਦੂਜਾ ਸੂਆ ਜੀ।
ਆਪਣੇ ਘਰੇ ਜੰਮੀ ਪਲੀ?
ਆ ਘਰ ਦੀ ਆ ਝੋਟੀ ਜੀ।
ਠੀਕ ਆ, ਦੂਜਾ ਸੂਆ।
ਹਾਂਜੀ ਹਾਂਜੀ।
ਪਹਿਲਣ ਥੱਲਿਓਂ ਕਿੰਨਾ ਕੁ ਦੁੱਧ ਚੋਇਆ ਤੂੰ?
ਪਹਿਲਣ ਥੱਲਿਓਂ ਪਰ 13, 13.5, 14 ਤੱਕ ਚੋਂਦੇ ਰਹੇ ਜੀ।
ਠੀਕ ਆ, ਪਹਿਲਣ 13 ਕੁ ਕਿਲੋ 14 ਦੁੱਧ ਦੇਗੀ।
ਹਾਂਜੀ ਹਾਂਜੀ।
ਹੁਣ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ
ਅੱਜ ਇਹਨੂੰ ਚੌਥਾ ਡੰਗ ਆ ਕੁਲਦੀਪ ਸਿੰਘ।
ਸੂਈ ਨੂੰ?
ਹਾਂਜੀ, ਤੇ 14 ਕਿਲੋ ਹੀ ਬੌਲਾ ਵਾ ਜੀ।
ਠੀਕ, 14 ਕਿਲੋ ਇਹਦੇ ਕੋਲੇ ਤਿਆਰ ਆ।
ਹਾਂਜੀ ਹਾਂਜੀ।
ਵੱਡੀ ਵੱਡੀ ਬਹੁਤ ਆ।
ਹਾਂਜੀ ਹਾਂਜੀ, ਬਹੁਤ ਚੰਗ ਆ ਕੱਟਾ ਜੀ।
ਬੱਚਾ ਕੱਟਾ ਦੇਗੀ? ਉਹ ਮਾਲੀ ਦਾ ਹੀ ਆ ਗਿਆ ਆਪਣੇ ਦਾ।
ਆ ਆਪਣੇ ਘਰ ਦੇ ਮਾਲੀ ਦਾ ਹੀ ਹੈ।
ਲੈ ਤੋਰ ਕਰਾ ਚੱਕ, ਚੋਣ ਚਾਣ ਦੀ ਤਾਂ ਪੋਲੀ ਹੋਊਗੀ।
ਆ ਬਿਲਕੁਲ ਪੋਲੀ ਹੈ ਜੀ, ਚਵਾ ਵੀ ਬੜਾ ਜੀ।
ਵੇਖਿਓ ਮੈਂ ਸੱਜਣੋ, ਭਾਊ ਦੇ ਮੋਢਾ ਟੱਪੂਗੀ ਕਰਮਾਂ ਵਾਲੀ। ਬੜਾ ਕੱਦ ਕਾਠ, ਚਿੱਟੀਆਂ ਅੱਖਾਂ ਮਣਕਣੀਆਂ ਕਰਮਾਂ ਵਾਲੀ ਦੀਆਂ। ਮੈਂਹ ਦਾ ਕੋਈ ਓੜਾ ਬੰਨਾ ਨਹੀਂ। ਕੋਲੇ ਆ ਕੇ ਵੇਖਿਓ, ਤਸਵੀਰ ਘਟੀ ਹੋਈ ਆ ਕੁਦਰਤ ਨੇ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ। ਇੱਕ ਥਣ ਗੁਲਾਬੀ ਆ ਤੇ ਤਿੰਨ ਆ ਗਏ ਕਾਲੇ, ਤੇ ਸਾਂਭੀ ਵੀ ਬਹੁਤ ਆ। 2 ਫੁੱਟ ਤੇ, ਹਾਂ 2 ਫੁੱਟ ਦੇ ਕਰੀਬ ਨਾ ਕਰਮਾਂ ਵਾਲੀ ਉੱਤੋਂ ਪਿੱਛੇ ਦੀ ਚੌੜੀ ਆ।
ਇਹ ਤਾਂ ਕੁਲਦੀਪ ਸਿੰਘ ਮੇਲੇ 'ਚ ਖੜਨ ਵਾਲੀ ਆ ਝੋਟੀ।
ਅੱਖ ਬਹੁਤ ਕੰਮ ਦੀ ਏ, ਅੱਖ ਬਹੁਤ ਘੱਟ ਮਿਲਦੀ ਆ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਤਾ ਵੀ ਸੰਭੀ ਬਹੁਤ ਆ।
ਹੁਣ ਇਹਦੇ ਕੋਲੇ 13-14 ਦੁੱਧ ਤਿਆਰ ਆ, ਬੌਲਾ ਲਾ ਲਿਓ, ਕੱਚਾ ਦੁੱਧ ਲਾ ਲਿਓ। ਤੁਹਾਨੂੰ ਇਹਦੇ ਬੱਚੇ ਤੇ ਵੀ ਝਾਤ ਮਰਾਉਣੀ ਆ, ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਖੜਨੀ ਆ। ਦੇਖੋ ਥਣ ਵੇਖੋ ਕਿੱਡੀ ਪਾਵਰ ਵਾਲਾ ਲੱਗਾ ਮੈਂ ਇਹਨੂੰ। ਤੇ ਆਹ ਵਾਲਾ ਬੱਚਾ ਸੱਜਣੋ ਇਹਦਾ ਜਿਹੜਾ ਕੱਟਾ ਆ ਗਿਆ ਇਹਦੇ ਕੋਲੇ ਕਰਮਾਂ ਵਾਲੀ ਦੇ। ਅੱਖਾਂ ਦੇਖੋ ਇੱਥੋਂ, ਫੇਸ ਚੈੱਕ ਕਰੋ, ਬਹੁਤ ਸ਼ਾਨਦਾਰ ਅੱਖ, ਗੁਲਾਬੀ ਸ਼ੇਟ ਆ। ਤੇ ਜਿਵੇਂ ਭਾਊ ਕਹਿੰਦਾ ਨਾ ਵੀ ਮੇਲਿਆਂ 'ਚ ਖੜਨ ਵਾਲੀ ਆ, ਤੇ ਕੋਈ ਸ਼ੱਕ ਨਹੀਂ ਖੜਨ ਵਾਲੀ ਆ। ਹੈ ਤੇ ਭਾਊ ਜੀ ਇਹਦਾ
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ।
ਠੀਕ ਆ, ਇਹਦਾ ਮੁੱਲ ਜਿਹੜਾ ਕਰਾਂਗੇ ਆਪਾਂ ਫੋਨ ਤੇ।
ਹਾਂਜੀ ਹਾਂਜੀ।
ਓਕੇ ਓਕੇ। ਤੇ ਆਹ ਝੋਟੀ ਪਹਿਲਾ ਸੂਆ,
ਇਹ ਪਹਿਲਾ ਸੂਆ ਜੀ, ਮਗਰ ਕੱਟੀ ਆ ਜੀ।
ਕੱਢ ਦਿਓ ਬਾਹਰ ਇਹਨੂੰ ਵੀ।
ਤੇ ਹਾਂਜੀ ਹਾਂਜੀ।
ਪਹਿਲਾ ਸੂਆ ਮਗਰ ਕੱਟੀ, ਕੱਟੀ ਵੀ ਨੀਲੀ ਚ ਆ ਗਈ,
ਹਾਂਜੀ, ਨੀ ਆਪ ਵੀ ਨੀਲੀ ਜਿੱਦ ਕੱਟੀ ਵੀ ਨੀਲੀ।
ਕੱਟੀ ਵੀ ਨੀਲੀ। ਤੇ ਖੋਲ ਲਓ ਕੋਈ ਗੱਲ। ਇਹ ਭਾਊ ਕਿੰਨੇ ਕੁ ਦਿਨਾਂ ਦਾ ਸੂਈ ਹੈ ਤੇ ਕਿੰਨਾ ਦੁੱਧ ਆ?
ਇਹਨੂੰ ਅੱਜ ਹਫਤਾ ਹੋ ਗਿਆ ਜੇ, 12 ਕਿਲੋ ਪੂਰਾ ਦੁੱਧ ਜੇ ਥੱਲੇ।
ਆਹ ਕੱਟੀ ਇਹਦੀ?
ਹਾਂਜੀ, ਆਹ ਕੱਟੀ ਇਹਦੀ।
ਠੀਕ ਹੈ, ਇੱਕ ਹਫ਼ਤੇ ਦੀ ਸੂਈ ਆ,
ਫਿਰ ਸੀਲ ਬੜੀ ਆ ਜੀ, ਇਹ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਵੇ ਤੇ ਥੱਲੇ।
ਪੋਲੀ ਬੜੀ ਆ।
ਹਾਂ, ਐ ਚਵਾ ਮੋਟਾ ਮੋਟਾ ਧਾਰ ਜੀ।
ਠੀਕ ਆ, ਸੂਆ ਪਹਿਲਾ।
ਹਾਂਜੀ।
ਠੀਕ ਆ, ਠੀਕ, ਓਕੇ ਓਕੇ ਓਕੇ। ਪਹਿਲਣ ਕੱਟੀ ਆ ਸੱਜਣੋ, ਸਫਾਈਆਂ ਚੈੱਕ ਕਰਿਓ। 12 ਦੁੱਧ ਭਾਊ ਕਹਿੰਦਾ ਵੀ ਇਹਦੇ ਕੋਲੇ ਤਿਆਰ ਆ, ਮਗਰ ਕੱਟੀ ਆ।
ਚਵਾ ਚਵਾ ਬਾਤਾ ਚੰਗਾ ਹੈ,
ਦੇਖੋ ਸਾਫ ਸੁਥਰੀ ਕੱਟੀ।
ਚਵਾ ਬੜਾ ਏ।
ਹਾਂ, ਇਹਨੂੰ ਬਾਹਰ ਜਾਣ ਦੀ ਪਈ ਹੋਣੀ ਨਾ।
ਉਹ ਖੁੱਲੀਆਂ ਜੀ ਛੱਡੀ ਦੀਆਂ
ਹਾਂ, ਇਹਨਾਂ ਦੀਆਂ ਖੁੱਲੀਆਂ ਛੱਡੀਆਂ ਹੁੰਦੀਆਂ, ਤੁਹਾਨੂੰ ਪਸ਼ੂ ਕੈਮਰਾ ਵੀ ਕਰ ਦੇਣ।
ਸੰਗਲ ਤੋਂ ਵੀ। ਫਿਰ ਇਹ ਨਹੀਂ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਇਹਦੇ ਥੱਲੇ ਬਹਿ ਜਾਓ।
ਹਾਂ
ਆ ਵੇਖੋ ਐਂ ਜੀ, ਇੱਧਰ ਦੇਖੋ, ਧਾਰਾਂ ਮਾਰੀ ਜਾਓ।
ਠੀਕ ਆ। ਹਾਂ, ਚੋਣ ਬਹੁਤ ਚੰਗਾ।
ਹਾਂ, ਕਿਤੇ ਕਰਮਾਂ ਵਾਲੀ ਹਿਲਦੀ ਨਹੀਂ। ਤੇ ਇੱਧਰ ਦੇਖੋ,
ਹਾਂ, ਬੜੀ ਚੋਣ ਸੁਥਰੀ ਆ, ਜਿਉਂਦੀ ਰਵੇ ਕਰਮਾਂ ਵਾਲੀ। ਕਿਹੜਾ
ਸੀਲ ਇੰਨੀ ਪਹਿਲਾਂ ਕਿਤੇ ਅਜੇ ਤੱਕ ਪਹਿਲੀ ਆ ਝੋਟੀ ਹੈ ਜਿਹੜੀ ਇੰਨੀ ਸੀਲ ਆਈ।
ਨਹੀਂ ਤਾਂ ਖੁਰਲੀ 'ਚ ਵੜ ਜਾਂਦੀਆਂ ਹਨਾ ਜਦੋਂ ਚੋਣ ਲੱਗੀ ਏ।
ਹਾਂਜੀ ਹਾਂਜੀ। ਮੈਂ ਨਾ ਚਵਾ ਵੀ ਫਿਰ ਮੋਟਾ ਕੁਲਦੀਪ ਸਿੰਘ।
ਬਹੁਤ ਸੁਥਰੀ ਆ ਸੱਜਣੋ ਦੇਖੋ। ਤੇ ਭਾਊ ਇਹਦਾ ਰੇਟ ਕੀ ਕਰੀਏ?
ਇਹਦਾ 1,05,000 ਲੈਣ ਦੇਣ ਵਾਲਾ ਜੀ।
1,05,000 ਡਿਮਾਂਡ ਆ, ਇਹਦਾ ਮਾਨਤਾਨ ਕਰਾ ਦਿਆਂਗੇ ਸੱਜਣੋ।
ਹਾਂਜੀ, ਇਹਦਾ ਮੁੱਲ ਤਾਂ ਕੋਈ ਵੀ ਨਹੀਂ ਕੀਤਾ ਆਪਾਂ ਕੁਲਦੀਪ ਸਿੰਘ, ਆ ਦੇਣ ਵਾਲੀ ਗੱਲ ਹੀ ਕੀਤੀ ਆ।
ਅੱਛਾ ਠੀਕ ਆ, ਬਾਕੀ ਜਿਹੜਾ ਲੈ ਗਿਆ ਵਾਧੇ ਵਾਲੀ ਗਾਂ ਨੂੰ ਮਗਰ ਵੀ ਕੱਟੀ ਆ।
ਆ ਵਾਧੇ ਵਾਲੀ ਆ, ਫਿਰ ਐ ਕਰਮਾਂ ਵਾਲੀ ਸੀਲ ਆ, ਭਾਵੇਂ ਇੱਥੇ ਇੰਝ ਹੀ ਚੋਈ ਜਾਓ ਲਓ। ਇਹ ਨਹੀਂ ਵੀ ਕਿਤੇ ਲੱਤ ਮਾਰੂਗੀ, ਅੱਗੋਂ ਅਗਲੇ ਦੇ ਕਰਮ ਆ।
ਹਾਂ
ਆਪਾਂ ਤਾਂ ਹੁਣ ਆਵੇ
ਹਾਂ, ਸੋਹਣਾ ਹੀ ਆ।
ਸੋਨਾ ਵਾ ਨਿਰਾ ਆਪਣੇ ਘਰ ਦਾ।
ਕਿਆ ਬਾਤ ਆ, ਠੰਡੀ ਲੱਤ ਲੁੱਤ ਚੱਕਣ ਦਾ ਨਹੀਂ ਕਰਮ ਵਾਲੀ ਨੂੰ ਪਤਾ।
ਆ ਨਾ ਨਾ।
1,05,000,
ਹਾਂਜੀ, 12 ਕਿਲੋ ਪੂਰਾ ਦੁੱਧ ਆ ਜੀ।
ਕਿਆ ਬਾਤ ਆ, ਦੁੱਧ ਨੂੰ ਬੜੀ ਖਰੀ ਆ।
12 ਤੋਂ 12.5 ਆਊ, ਪਰ 12 ਹੀ ਦੱਸਾਂਗੇ।
ਠੀਕ ਆ। ਤੇ ਆਹ ਵਾਲੀ?
ਇਹ ਅਜੇ ਪਹਿਲਾ ਸੂਆ, ਇੱਕ ਰੰਗ ਕਾਲੀ ਆ ਜੀ।
ਠੀਕ ਆ, ਇਹ ਦੁੱਧ ਨੂੰ ਝੋਟੀ ਖਰੀ ਨਾ ਨਿਕਲੂ।
ਹਾਂਜੀ। ਆ ਗੁੱਲ ਗੱਲ ਚੰਗਾ, ਥਣ ਚੰਗਾ, ਇੱਕ ਰੰਗ ਕਾਲੀ ਆ ਜੀ।
ਹਾਂ, ਇੱਕ ਰੰਗ ਕਾਲੀ ਤੇ ਬਣ ਜਾਂਦੀਆਂ ਤੁਰੀਆਂ ਫਿਰਦੀਆਂ ਹੀ ਹਨਾ, ਮਾਲੀ ਵਿੱਚ ਹੀ ਆ ਸੱਜਣੋ ਇਹਨਾਂ ਦੇ ਕਰਮਾਂ ਵਾਲੀਆਂ, ਤਾਂ ਹੀ ਤੇ ਦਿਨ ਇਹਦੇ ਦਾ ਤਾਂ ਕੋਈ ਪਤਾ ਨਹੀਂ ਮਹਾਰਾਜ ਆਸਰੇ।
ਹਾਂਜੀ, ਆਪੇ ਲੱਗੀ ਜਾਂਦੀਆਂ ਜੀ ਉੱਥੇ ਬਾਹਰ। ਆ 10 ਕੁ ਦਿਨ ਲੈ ਜੇ, 15 ਲੈ ਜੇ, ਇੱਥੇ ਕੀ ਲੈ ਜੂਗੀ।
10 ਦਿਨਾਂ ਨੂੰ ਹਾਂ ਆ ਜੂਗੀ, ਤਿਆਰ ਹੋ ਗਈ ਆ, ਲਾਏ ਪਈ ਪੂਰੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਫਿਰ ਠੰਡੀ ਇਹ ਵੀ ਬੜੀ ਹੈ।
ਬਾਹਰ ਉੱਥੇ ਖੁੱਲੀਆਂ ਹੀ ਤੁਰੇ।
ਆ ਵੇਖੋ, ਠੰਡੀ ਦੇ ਦਾ ਵੀ ਕੋਈ ਲੇਖਾ ਜੋਖਾ ਨਹੀਂਗਾ।
ਲੈ ਕਿਆ ਬਾਤ ਹੈ ਯਾਰ।
ਹੈ ਵੀ ਕਰਮਾਂ ਵਾਲੀ ਹੈ, ਇੱਕ ਰੰਗ ਕਾਲੀ, ਇੱਧਰ ਦੇਖੋ।
ਇਹਦਾ ਮਤਲਬ ਜਿਹੜੀਆਂ ਖੁੱਲੇ ਪਸ਼ੂ ਰਹਿੰਦੇ ਉਹਨਾਂ ਦਾ ਫਰਕ ਹੈਗਾ ਵੀ ਸੀਲ ਹੋ ਜਾਂਦੇ ਆ ਹਨਾ, ਇੱਕ ਦੂਜੀ ਨਾਲ ਖਈ ਖੁਈ ਜਾਂਦੀਆਂ।
ਹਾਂਜੀ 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 ਹਾਂਜੀ। ਆ ਰੱਸਾ ਨਹੀਂ ਪਾਇਆ, ਰੱਸੇ ਤੋਂ ਬਗੈਰ ਔਲਕ ਜੀ ਬਣਾਉਂਦੀਆਂ ਵਾ।
ਹਾਂ, ਕਿਆ ਬਾਤ ਆ ਝੋਟੀ ਸੱਜਣੋ ਦੇਖੋ। ਤੇ ਭਾਊ ਇਹ ਕਿੰਨੇ ਦੀ ਦੇ ਦਈਏ?
ਇਹ 85,000 ਦੀ।
ਲੈ ਵੀ ਮਿੱਤਰੋ, ਇਹ 85,000 ਦੀ। ਲੁੱਟ ਲਓ ਮੇਲਾ ਤੇ ਕਰ ਦਿਓ ਭਾਊ ਜੈਮਲ ਨੂੰ ਵਿਹਲਾ ਟਾਈਮ ਨਾ। 85,000। ਭਾਰ ਭੂਰ ਵੱਲੋਂ ਬੇਫਿਕਰੀ।
ਬਿਲਕੁਲ ਫੁੱਲ ਗਰੰਟੀ ਹੈ ਜੀ ਕੁਲਦੀਪ ਸਿੰਘ।
ਠੀਕ ਆ, ਧੰਨਵਾਦ।
ਆ ਕੋਈ ਭਾਰ ਨਹੀਂ ਕੋਈ, ਆ ਵੇਖ ਲਓ, ਤੁਹਾਨੂੰ ਪਤਾ ਲੱਗਦਾ ਹੀ ਆ।
ਨਹੀਂ ਨਹੀਂ, ਓਕੇ ਆ, ਓਕੇ।
ਹਾਂਜੀ, ਫਿਰ ਥਣ ਥੁਣ ਵੀ ਚੰਗਾ ਗੁੱਲ ਕੱਢੂਗੀ।
ਨਹੀਂ, ਝੋਟੀ ਦੁੱਧ ਵੀ ਦੇ ਦੂਗੀ 10 11 ਕਿਲੋ ਖੁੱਲਾ।
ਹਾਂ ਹਾਂਜੀ ਹਾਂਜੀ।
ਠੀਕ ਆ। ਤੇ ਇਹ ਵਹਿੜ ਦਾ ਕੀ ਹਿਸਾਬ ਆ?
ਇਹ ਵੈਰ ਦੂਜਾ ਸੂਆ ਜੀ।
ਬੜੀ ਵੱਡੀ ਇਹ ਵੀ ਕਰਦੀ ਨਾ।
ਆ ਆ 8.5 ਫੁੱਟ ਜਿਹੜੀ ਆ ਲੰਮੀ ਆ ਜੀ।
ਹਾਂ, ਕੱਦ ਵੀ ਬਹੁਤ ਆ।
ਤੇ
ਕਿਆ ਬਾਤਾਂ।
ਖੁੱਲ ਗਈ।
ਖੋਲ ਦੋ, ਖੋਲ ਦੋ। ਸੂਆ ਦੂਜਾ, ਮਗਰ ਵੱਛਾ।
ਹਾਂਜੀ, ਸੂਆ ਦੂਜਾ, ਮਗਰ ਵੱਛਾ।
ਕਿੰਨੇ ਕੁ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ?
ਅੱਜ ਚੌਥਾ ਪੰਜਵਾਂ ਦਿਨ ਹੋ ਗਿਆ ਇਹਨੂੰ ਜੀ।
ਚੌਥਾ ਪੰਜਵਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ।
ਦੁੱਧ ਇਸ ਟਾਈਮ 25 ਕਿਲੋ ਆ ਜੀ ਬੌਲਾ ਹੀ।
ਠੀਕ ਆ।
ਹਾਂਜੀ, ਉਹ ਤਾਂ ਕਰ ਜਾਊ 32 33 ਲੀਟਰ।
ਮਾਝੇ ਵਾਲਿਆਂ ਦੀ ਬੋਲੀ ਆ ਸੱਜਣੋ, ਇਹ ਭਾਊ ਹਰੀ ਆ ਮਾਝੇ ਵਾਲੇ ਤੇ 25 ਕਿਲੋ, ਆਪਣੇ ਏਰੀਏ ਦੇ ਹਿਸਾਬ ਨਾਲ 25 ਕਿਲੋ। ਵੇਖੋ 25 ਕਿਲੋ ਦੂਜਾ ਸੂਆ, ਕੱਦ ਕਾਠ ਤੇ ਵੇਲ ਦਾ ਕੋਈ ਵੱਟਾ ਨਹੀਂ, ਬਹੁਤ ਵੱਡੀ ਗਊ ਆ, ਚੋਣ ਬਹੁਤ ਚੰਗੀ ਹੋਊ।
ਫਿਰ ਸੀਲ ਮੈਂ ਨਾ ਇੱਧਰ ਦੇਖੋ ਜੀ, ਚੋਣ ਤਾਂ ਇਹਦੀ ਕਰਮਾਂ ਵਾਲੀ ਦਾ ਇੱਧਰ ਦੇਖੋ,
ਹਾਂ ਹਾਂ,
ਭਾਵੇਂ ਇਸ ਤਰ੍ਹਾਂ ਹੀ ਚੋਈ ਜਾਓ, ਕਿਤੇ ਕਰਮਾਂ ਵਾਲੀ ਨੇ ਲੱਤ ਨਹੀਂ ਮਾਰਨੀ।
ਕਿਆ ਤੂੰ ਮਸ਼ੀਨ ਵੀ ਲਿਆਏ, ਹੱਥੀਂ ਚਵਾਈ ਕਰਦੇ ਦੀ?
ਹਾਂਜੀ ਹਾਂਜੀ, ਹੱਥੀਂ ਵੀ ਕਰ ਲਈਦੀ, ਮਸ਼ੀਨ ਵੀ ਹੈਗੀ ਏ।
ਠੀਕ ਹੈ, ਓਕੇ।
ਹਾਂਜੀ,
ਕਿਆ ਬਾਤ ਆ। ਵਹਿੜ ਵਹਿੜ ਹੀ ਆ ਸੱਜਣੋ, ਦੇਖੋ ਵੇਲ ਕੱਦ ਕੋਠੇ ਜਿੱਡੀ ਆ, ਜੇ ਕਹਿ ਦਈਏ ਤੇ ਦੋ ਰਿਆਂ ਨਹੀਂ। ਤੇ ਭਾਊ ਜੀ ਇਹਦਾ ਰੇਟ ਕਿੱਡਾ ਕਾ?
ਇਹਦਾ ਰੇਟ ਆਪਾਂ 90,000 ਰੁਪਈਆ ਮੰਗਦੇ ਹਾਂ।
ਦੂਜੇ ਪਾਸੇ ਤੂੰ ਮਾੜਾ ਜਿਹਾ ਹੀ ਦੱਸਿਆ ਉੱਤੋਂ ਹਨਾ ਕਿ ਨਹੀਂ?
ਹਾਂਜੀ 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 ਹਾਂਜੀ।
ਆ ਵੇਖੋ ਸੱਜਣੋ, ਇੱਥੋਂ ਲਾਇਓ ਕੱਦ ਕਾਠ ਦਾ ਅੰਦਾਜ਼ਾ।
ਕੱਦ ਕਾਠ ਦੀ ਪੂਰੀ
ਇਹਦਾ 85,000
85,000 ਰੁਪਈਆ ਦੇ, ਜਿਹੜੀ ਐਂਡ 90 ਮੰਗਦੇ ਆ, 85 ਦੀ ਦੇਣੀ ਹੈ।
ਦੇਣੀ ਆ।
ਹਾਂਜੀ,
ਬਾਕੀ ਚੱਲ ਕੋਈ ਨਹੀਂ, ਕਰਦੀ ਮਾਨਤਾ ਨਾਲ ਭੈਣ ਭਰਾ ਦਾ ਰੰਗ ਰੂੰਗ ਕਰਾਈ ਜਾਨਾ।
ਚਲੋ ਕਰ ਦਿਆਂਗੇ ਥੋੜਾ ਬਹੁਤਾ। ਹਾਂਜੀ,
ਠੀਕ ਆ। ਤੇ ਇਹਦਾ?
ਇਹ ਦੂਜਾ ਸੂਆ ਜੀ, ਤੇ ਇਹਦਾ ਨਾ ਬੱਚਾ ਮਰ ਗਿਆ।
ਠੀਕ ਆ, ਓਕੇ।
ਹਾਂਜੀ, 1.5 ਪੌਣੇ 2 ਮਹੀਨਿਆਂ ਦੀ ਸੂਈ ਏ।
1.5 ਤੋਂ 1.75 ਮਹੀਨਿਆਂ ਦੀ ਸੂਈ, ਦੁੱਧ
ਦੁੱਧ ਇਸ ਲਈ 14 ਕੁ ਲੀਟਰ ਹੈਗਾ ਤਾਂ 20 22 ਕਿਲੋ ਸੀ, ਪਰ ਉਹਦੇ ਹੇਰਵੇ ਨਾਲ ਵੱਛੀ ਦੇ ਨਾਲ ਇਹ ਘਟ ਗਈ ਏ।
ਹਾਂ ਘਟ ਗਈ, 13 14 ਕਿਲੋ ਚਵਾ ਦਿਆਂਗੇ, ਜਿਹੜਾ ਮਰਜ਼ੀ ਆ ਜੇ।
ਹਾਂਜੀ, 13 ਚ। ਹਾਂਜੀ ਹਾਂਜੀ
ਠੀਕ ਆ। ਤੋਰ ਦਈਏ ਇਹਨੂੰ ਵੀ ਕਰਮਾਂ ਵਾਲੇ ਨੂੰ, ਇਹ ਨਾ ਨਾਰਾਜ਼ ਹੋ ਜੇ ਮੈਨੂੰ ਨਹੀਂ ਤੋਰਿਆ, ਰੁੱਸਣ ਨਹੀਂ ਦੇਣਾ ਆਪਾਂ ਕਿਸੇ ਨੂੰ।
ਹਾਂਜੀ।
ਦੇਖੋ ਸੱਜਣੋ, ਚੋਣ ਚਾਣ ਤਾਂ ਚੰਗਾ ਹੋਊ ਇਹਦਾ।
ਆ ਬਿਲਕੁਲ ਓਕੇ ਆ ਜੀ।
ਓਕੇ।
ਦੇਖੋ, ਗਾਂ ਚੰਗੀ ਆ।
ਹਾਂਜੀ ਹਾਂਜੀ।
ਥੋੜੀ ਜਿਹੀ ਧੱਕ ਗਾਂ ਰੱਖਦੀ, ਉਹ ਚੰਗੀ ਆ।
ਹਾਂਜੀ, ਸੀਲ ਇਹ ਵੀ ਪੂਰੀ ਆ ਜੀ।
ਓਕੇ, ਕਿਆ ਬਾਤਾਂ ਯਾਰ, ਜਾਤ ਨਸਲ ਬਹੁਤ ਆ।
ਹਾਂਜੀ। ਹਾਂਜੀ।
ਤੇ ਭਾਊ ਇਹ ਕਿੰਨੇ ਦੀ ਦੇ ਦਈਏ ਬਗੈਰ ਬੱਚੇ ਤੋਂ ਚੱਲਣ ਦੇ ਉੱਡਦੀਆਂ?
ਇਹ 45,000 ਦੀ ਦੇ ਦਿਆਂਗੇ ਜੀ।
45,000 ਦੀ।
ਆ ਜਿਹੜੀ ਦੇ ਦੇਣੀ ਆ।
ਠੀਕ ਠੀਕ ਠੀਕ। ਸੱਜਣੋ, 45,000, ਦੁੱਧ 14, 1.5-2 ਮਹੀਨਿਆਂ ਦਾ ਸੂਆ, ਬੱਚਾ ਇਹਦਾ ਕਰਮਾਂ ਵਾਲੀ ਦਾ ਚਲਾਣੇ ਕਰ ਗਿਆ।
ਵੱਛੀ ਬਹੁਤ ਚੰਗੀ ਸੀ, ਉਹਨਾਂ ਠੰਡ ਨਾਲ ਹੀ ਉਹਨੂੰ
ਆ ਜਿਹਦੀ ਘਟ ਗਈ ਹੈ ਨਾ।
ਹਾਂਜੀ, ਚਿਚੜਾਂ ਵਾਲੀ ਦਵਾਈ ਜੀ ਮਾਰ ਬੈਠੇ ਤੇ ਉਹਦੇ ਨਾਲ ਉੱਤੋਂ ਠੰਡ ਜੀ ਪੈ ਗਈ ਆ ਤੇ ਉਹਦੇ ਨਾਲ ਹੀ ਫਿਰ ਵਿਚਾਰ।
ਠੀਕ, ਓਕੇ, ਪੱਕੇ ਚਿੱਚੜ ਪਾਤੇ।
ਹਾਂਜੀ।
ਠੀਕ ਹੈ ਠੀਕ ਹੈ, ਓਕੇ। ਇਹਦਾ 45,000, ਇਹਦਾ 85,000।
ਇਹਦਾ 90 ਆ, 85 ਦੀ ਦੇਣੀ ਹੈ।
85 ਦੀ ਦੇਣੀ ਆ, ਦੁੱਧ 25 ਕਿਲੋ।
ਹਾਂਜੀ ਹਾਂਜੀ ਹਾਂਜੀ
ਤੇ ਆਹ ਝੋਟੀ ਆਪਾਂ ਕਹਿਤੀ 85 ਦੀ ਦੇਣੀ, ਝੋਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ
ਆਹ ਕਹਿਤੀ ਇੱਕ ਪੰਜ ਦੀ, ਬੜੀ ਸਾਫ ਸੁਥਰੀ ਕੱਟੀ ਹੈ ਨਾ।
ਹਾਂਜੀ ਹਾਂਜੀ
ਇਹਦਾ ਆ ਗਿਆ ਮੁੱਲ ਫੋਨ ਤੇ।
ਹਾਂਜੀ ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।